ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾ ਕਰਦਾ ਹੈ। ਇਸ ਟਾਈਮ ਅਸੀਂ ਖੜੇ ਹਾਂ ਨੈਸ਼ਨਲ ਹਾਈਵੇ ਚੁਰੰਜਾ ਅ, ਬਰਗਾੜੀ ਵਿਖੇ, ਜਿੱਥੇ ਕਿ ਇੱਕ ਹੋਟਲ ਦੇ ਵਿੱਚ ਪੁਲਿਸ ਵੱਲੋਂ ਰੇਡ ਮਾਰੀ ਗਈ ਆ। ਅ, ਦੱਸ ਦਈਏ ਕਿ ਇਸ ਹੋਟਲ ਦੇ ਬਾਰੇ ਗੱਲ ਇਹ ਨਿਕਲ ਕੇ ਆਈ ਹੈ ਕਿ ਅ, ਕਿਸਾਨ ਯੂਨੀਅਨ ਫਤਿਹ ਵੱਲੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਪਹਿਲਾਂ ਵੀ ਸ਼ਿਕਾਇਤਾਂ ਦਰਜ ਕਰਾਈਆਂ ਗਈਆਂ ਕਿ ਉਹਨਾਂ ਨੂੰ ਦੱਸਣਾ ਕਿ ਇਸ ਹੋਟਲ ਦੇ ਵਿੱਚ ਕੁਝ ਨਜਾਇਜ਼ ਅ, ਕੰਮ ਹੋ ਰਹੇ ਨੇ, ਜਿਸ ਦੇ ਖਿਲਾਫ ਅੱਜ ਵੀ ਉਹਨਾਂ ਵੱਲੋਂ ਇੱਥੇ ਪਹੁੰਚਿਆ ਗਿਆ ਸੀ ਤੇ ਜਿਸ ਤੋਂ ਬਾਅਦ ਦੇਖਿਆ ਗਿਆ ਕਿ ਇਸ ਹੋਟਲ ਦੇ ਵਿੱਚ ਅੱਜ ਰੇਡ ਵੱਜੀ ਹੈ। ਸਵੇਰ ਹੀ ਅ, ਜਿਹੜੀ ਰੇਡ ਵੱਜੀ ਸੀਗੀ ਤੇ ਇਹਦੇ ਵਿੱਚ ਕਾਫੀ ਲੋਕ ਸਨ ਤੇ ਸਾਡੇ ਨਾਲ ਅ, ਹਰਜੀਤ ਸਿੰਘ ਜੀ, ਅ, ਤੁਸੀਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਅ, ਚੁੱਕ ਰਹੇ ਸੀਗੇ, ਪਿਛਲੇ ਸਮੇਂ ਤੁਸੀਂ ਪ੍ਰਧਾਨ ਦੇ ਧਿਆਨ ਤੇ ਲਾਂਦਾ ਸੀਗਾ ਤੇ ਹੁਣ ਜੇ ਗੱਲ ਕਰੀਏ ਤਾਂ ਕੀ ਫਿਰ ਉਹਦੇ ਵਿੱਚ ਕਾਰਵਾਈ ਹੋਈ ਉਸ ਤੋਂ ਬਾਅਦ?
ਦੇਖੋ, ਕਾਰਵਾਈ ਮੇਨ ਦੋਸ਼ੀ ਜਿਹੜੇ ਹੈਗੇ ਆ ਢਾਬੇ ਦਾ ਮਾਲਕ, ਮੈਨੇਜਰ, ਜਿਹੜੇ ਇਸ ਕਾਰੋਬਾਰ ਨੂੰ ਚਲਾ ਰਹੇ ਆ। ਪਿੰਡਾਂ ਦਾ, ਸ਼ਹਿਰਾਂ ਦਾ, ਸਾਡੇ ਸਮਾਜ ਦਾ ਕੋਈ ਸੱਭਿਆਚਾਰ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਇੱਥੇ ਨੌਜਵਾਨ ਬੱਚੇ ਬੱਚੀਆਂ ਆਉਂਦੇ ਆ, ਅਸੀਂ ਉਹਨਾਂ ਤੇ ਕਾਰਵਾਈ ਕਰਨ ਦੇ ਹੱਕ 'ਚ ਵੀ ਨਹੀਂ ਹੈ, ਪਰ ਅਸੀਂ ਇਹ ਕਹਿੰਦੇ ਆ ਵੀ ਕਮਲਾ ਮਰ ਜਾਵੇ, ਕਮਲਾ ਨਾ ਮਰੇ, ਕਮਲੇ ਦੀ ਮਾਂ ਮਰ ਜੇ, ਵੀ ਹੋਟਲ ਦੇ ਮਾਲਕ ਹੈ ਜਿਹੜਾ ਇਹ ਚੀਜ਼ ਹੈ ਉਹ ਬੰਦ ਕਰਨ ਤਾਂ ਜੋ ਬੱਚੇ ਆ ਜਿਹੜੇ ਗਲਤ ਪਾਸੇ ਨੂੰ ਨਾ ਜਾਣ।
ਅੱਜ ਜਦੋਂ ਤੁਸੀਂ ਇੱਥੇ ਪਹੁੰਚੇ ਸੀਗੇ, ਕਿੰਨੇ ਕੁ ਬੱਚੇ ਜਿਹੜੇ ਅੰਦਰ ਤੁਸੀਂ ਦੇਖੇ ਸੀਗੇ ਵੀ ਇੱਥੇ ਮੁੰਡੇ ਕੁੜੀਆਂ ਅੰਦਰ ਸੀਗੇ?
ਬਹੁਤ ਸਾਰੇ ਸੀਗੇ, ਲਗਭਗ ਸੋਲਾਂ ਤੋਂ ਅਠਾਰਾਂ ਇੱਥੇ ਸੀਗੇ।
ਪਰ ਇਹਦੇ ਵਿੱਚ ਇੱਕ ਗੱਲ ਕਰੀਏ, ਕਿਉਂਕਿ ਅਕਸਰ ਹੀ ਹੋ ਸਕਦਾ ਸਾਡੀ ਵੀਡੀਓ ਥੱਲੇ ਕਮੈਂਟ ਆਉਣ ਕਿ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਆਦੇਸ਼ ਨੇ ਕਿ ਆਪਣੀ ਬਾਲਗ ਨੇ, ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾ ਸਕਦੇ ਨੇ, ਰਹਿ ਸਕਦੇ ਨੇ ਆਪਣਾ ਆਧਾਰ ਕਾਰਡ ਦੇ ਕੇ। ਪਰ ਆਪਣੇ ਇੱਥੇ ਤੁਸੀਂ ਲਗਾਤਾਰ ਕਹਿ ਰਹੇ ਹੋ ਪਿਛਲੇ ਸਮੇਂ ਦੇ ਵਿੱਚ ਵੀ ਇੱਥੇ ਨੇੜੇ ਸਕੂਲ ਵੀ ਹੈਗਾ, ਅ, ਧਾਰਮਿਕ ਸਥਾਨ ਵੀ ਹੈਗੇ ਆ, ਪਰ ਇੱਥੇ ਜਿਹੜੀ ਜਗ੍ਹਾ ਅਸੀਂ ਅ, ਨਹੀਂ ਅਲਾਉਡ ਕਰਦੇ ਜੀ।
ਫਿਰ ਜੇ ਬਾਲਗ ਨੂੰ ਇਹ ਅਧਿਕਾਰ ਹੈ ਤਾਂ ਅਸੀਂ ਉਹਨਾਂ ਨੂੰ ਰੋਕ ਵੀ ਨਹੀਂ ਸਕਦੇ। ਉਹਨਾਂ ਨੂੰ ਪੁਲਿਸ ਵੀ ਫਿਰ ਕਿਉਂ ਰੋਕਦੀ ਹੈ? ਉਹਨਾਂ ਨੂੰ ਜਾਣ ਦੇਣ, ਘਰ ਦੇ ਘਰ ਨੂੰ ਜਾਣ ਦੇਣ। ਉਹਨਾਂ ਨੂੰ ਪੁੱਛਗਿੱਛ ਕਿਉਂ ਹੋ ਰਹੀ ਆ? ਮੈਂ ਕਹਿੰਦਾ ਹੈ ਵੀ ਉਹ ਉਹਨਾਂ ਦਾ ਅਧਿਕਾਰ ਹੈ। ਅਧਿਕਾਰ ਤੇ ਅਹ, ਫਰਜ਼ ਦੇ ਵਿੱਚ ਥੋੜਾ ਜਿਹਾ ਫਰਕ ਹੁੰਦਾ। ਅਧਿਕਾਰ ਹੁੰਦਾ ਜਿਹਨੂੰ ਅਸੀਂ ਸੱਥ ਦੇ ਵਿੱਚ ਵੀ ਕਹਿ ਕਹਿ ਸਕਦੇ ਖੜ ਕੇ ਵੀ ਆਹ ਮੇਰਾ ਅਧਿਕਾਰ ਹੈ। ਜੇ ਅਠਾਰਾਂ ਸਾਲ ਤੋਂ ਉੱਪਰ ਬੱਚਿਆਂ ਨੂੰ ਇਹ ਅਧਿਕਾਰ ਹੈ ਤਾਂ ਫਿਰ ਸਾਹਮਣੇ ਖੜ ਕੇ ਸਾਰਿਆਂ ਦੇ ਕਹਿਣ ਵੀ ਇਹ ਸਾਡਾ ਅਧਿਕਾਰ ਹੈ, ਅਸੀਂ ਜੋ ਮਰਜ਼ੀ ਕਰਾਂਗੇ। ਕੌਣ ਹੈ ਪੁਲਿਸ, ਕੌਣ ਹੈ ਜਥੇਬੰਦੀਆਂ ਜਾਂ ਲੋਕ, ਕਿਉਂ ਸਾਨੂੰ ਰੋਕਦੇ ਇਹਨਾਂ ਕੰਮਾਂ ਤੋਂ?
ਤੇ ਕਿੰਨੇ ਕੁ ਸਮੇਂ ਦਾ ਜਿਹੜਾ ਇਹ ਹੋਟਲ ਕਹੀਏ ਵੀ ਇਹ ਬਣਿਆ ਹੋਇਆ ਸੀ ਰੁਤਬਾ ਇਹ?
ਲਗਭਗ ਚਾਰ ਕੁ ਮਹੀਨੇ, ਪੰਜ ਮਹੀਨੇ ਪਹਿਲਾਂ ਦਾ ਬਣਿਆ, ਇਸ ਮਕਸਦ ਵਾਸਤੇ ਬਣਿਆ। ਇਹਦੀ ਸਟਾਰਟਿੰਗ ਕੋਈ ਹੋਰ ਨਹੀਂ। ਤੁਸੀਂ ਵੇਖ ਲਓ ਅੰਦਰ ਜਾ ਕੇ, ਤੁਸੀਂ ਕਿਤੇ ਲੰਘਦੇ ਟੱਪਦੇ ਇੱਥੇ ਬਹਿ ਜਾਓ ਵੀ ਕੋਈ ਖਾਣ ਪੀਣ ਨੂੰ ਤੁਹਾਨੂੰ ਕੁਝ ਨਹੀਂ ਮਿਲਣਾ, ਤੁਹਾਨੂੰ ਸਿਰਫ ਕਮਰਾ ਹੀ ਮਿਲਣਾ, ਉਹ ਇੱਕ ਘੰਟੇ ਵਾਸਤੇ, ਦੋ ਘੰਟੇ ਵਾਸਤੇ।
ਸੋ ਇਹ ਅ, ਫਰੀਦਕੋਟ ਦੇ ਅ, ਜਦੋਂ ਨੈਸ਼ਨਲ ਹਾਈਵੇ ਚੁਰੰਜਾ, ਜਦੋਂ ਫਰੀਦਕੋਟ ਤੋਂ ਬਠਿੰਡੇ ਨੂੰ ਜਾਂਦੇ ਆ, ਬਰਗਾੜੀ ਦੇ ਪਹਿਲਾਂ ਹੀ ਜਿਹੜਾ ਨੈਸ਼ਨਲ ਹਾਈਵੇ ਚੁਰੰਜਾ ਤੇ ਇਹ ਜਿਹੜਾ ਰੈਸਟੋਰੈਂਟ ਆਉਂਦਾ ਹੈ, ਹੋਟਲ ਹੈਗਾ ਰੁਤਬਾ ਹੋਟਲ। ਇਹ ਇੱਕ ਪਿਛਲੇ ਅ, ਦੱਸਿਆ ਜਾ ਰਿਹਾ ਕਿ ਚਾਰ ਪੰਜ ਮਹੀਨੇ ਪਹਿਲਾਂ ਹੀ ਇਹ ਬਣਿਆ ਸੀਗਾ ਤੇ ਇਹਦੇ ਅੰਦਰ ਜਿਹੜੇ ਹੁਣ ਕਾਫੀ ਅ, ਜੋੜੇ ਨੇ ਜੋ ਇਸ ਕਮਰੇ ਦੇ ਵਿੱਚ ਵੇਖਿਆ ਗਿਆ ਕਿ ਸਤਾਰਾਂ ਦੇ ਕਰੀਬ ਦੱਸਿਆ ਜਾ ਰਿਹਾ ਕਿ ਜੋੜੇ ਸਨ ਜਿਨ੍ਹਾਂ ਨੂੰ ਇੱਕ ਵਾਰ ਅੰਦਰ ਰੱਖਿਆ ਹੋਇਆ। ਅ, ਚੌਂਕੀ ਬਰਗਾੜੀ ਹੈਗੀ ਆ ਤੇ ਉਸ ਤੋਂ ਬਾਅਦ ਹੁਣ ਐਸਐਚਓ ਜੈਤੋ ਵੀ ਇੱਥੇ ਪਹੁੰਚੇ ਸੀ, ਉਹਨਾਂ ਨਾਲ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਅ, ਜਿਹੜੇ ਹੋਟਲ ਦੇ ਮਾਲਕ ਨੇ ਅਤੇ ਉਹਨਾਂ ਦੇ ਮੈਨੇਜਰ ਦੇ ਖਿਲਾਫ ਜਿਹੜੀ ਕਾਰਵਾਈ ਕਰ ਦਿੱਤੀ ਗਈ ਹੈਗੀ ਹੈ। ਦੂਜੇ ਪਾਸੇ ਇੱਕ ਹੋਰ ਤਸਵੀਰਾਂ ਦਿਖਾਉਣੇ ਆ ਕਿ ਜਿਹੜੇ ਪ- ਪਿੰਡ ਦੇ ਲੋਕ ਇੱਥੇ ਮੌਕੇ ਸਵੇਰ ਤੋਂ ਹੀ ਮੌਜੂਦ ਆ, ਬਾਹਰ ਖੜੇ ਨੇ। ਇੱਥੇ ਜਿਹੜਾ ਇੱਕ ਵਾਰੀ ਅੰਦਰ ਉਹਨਾਂ ਜਿਹੜੇ ਹੈਗੇ ਆ ਅ, ਜਿਹੜੇ ਹੈਗੇ ਮੀਡੀਆ ਹੈ ਜਾਂ ਪੁਲਿਸ ਦੇ ਕਰਮਚਾਰੀ ਉਹੀ ਅੰਦਰ ਹੈ, ਬਾਕੀ ਲੋਕ ਬਾਹਰ ਖੜੇ ਨੇ ਸਵੇਰ ਤੋਂ ਹੀ, ਕਿਉਂਕਿ ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਅ, ਇਹ ਜੋ ਚੀਜ਼ਾਂ ਇੱਥੇ ਹੋ ਰਹੀਆਂ ਨੇ ਅ, ਗਲਤ ਹੈ, ਸਾਡੇ ਸੱਭਿਆਚਾਰ ਦੇ ਵਿੱਚ ਨਹੀਂ ਹੋਈਆਂ। ਹਾਲਾਂਕਿ ਕਾਨੂੰਨ ਦੀ ਗੱਲ ਕਰੀਏ ਤੇ ਕਾਨੂੰਨ ਦੇ ਵਿੱਚ ਹਰ ਇੱਕ ਨੂੰ ਆਪਣੀ ਆਜ਼ਾਦੀ ਹੈ, ਜਿਸ ਤਰ੍ਹਾਂ ਮਰਜ਼ੀ ਰਹਿ ਸਕਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਅ, ਕਈ ਥਾਵਾਂ ਤੇ ਅਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਇਸ ਤਰ੍ਹਾਂ ਕਮਰਿਆਂ ਦੇ ਵਿੱਚੋਂ ਨੌਜਵਾਨ ਮੁੰਡੇ ਕੁੜੀਆਂ ਮਿਲਦੇ ਨੇ। ਅਜਿਹੇ ਵਿੱਚ ਹੀ ਇਹ ਜਿਹੜੀ ਤਸਵੀਰ ਸਾਹਮਣੇ ਆਈ ਹੈ ਫਰੀਦਕੋਟ ਤੋਂ ਗੁਜ਼ਰਦੇ ਨੈਸ਼ਨਲ ਹਾਈਵੇ ਚੁਰੰਜਾ ਤੇ ਬਰਗਾੜੀ ਦੀਆਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਈਆਂ। ਤੇ ਇਸ ਤੋਂ ਬਾਅਦ ਤੁਸੀਂ ਸੁਣੋ ਇਸ ਵਿੱਚ ਪੁਲਿਸ ਅਧਿਕਾਰੀ ਕੀ ਕਹਿੰਦੇ ਨੇ, ਮੌਕੇ ਦੇ ਅ, ਜਿਹੜੇ ਇੱਥੇ ਲੋਕ ਨੇ ਉਹ ਵੀ ਕੀ ਕਹਿੰਦੇ ਨੇ, ਤੁਹਾਨੂੰ ਉਹ ਸਾਰਾ ਸੁਣਾਉਣੇ।
ਗੱਲ ਵੀ ਇਹ ਜੀ ਇੱਕ ਧਰਨਾ ਲੱਗਿਆ ਸੀ ਜੀ ਹਰਿੰਦਰ ਸਿੰਘ ਜੀ ਦਾ, ਡਾਕਟਰ ਕਿਸਾਨ ਯੂਨੀਅਨ ਨੇ ਧਰਨਾ ਲਗਾਇਆ ਸੀ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਜੀ।
ਨੀਵੇਂ ਰੱਖੋ ਬਾਈ।
ਤੇ ਹਰਿੰਦਰ ਸਿੰਘ ਜੀ ਨੇ ਉਹ ਇੱਕ ਬਿਆਨ ਲਿਖਾਇਆ, ਸਾਡੇ ਪਾਸ ਦਰਜ ਕਰਾਇਆ ਜੀ ਵੀ ਆਹ ਜਿਹੜਾ ਹੋਟਲ ਹੈਗਾ ਜੀ ਰੁਤਬਾ ਹੋਟਲ, ਇਹਦੇ ਵਿੱਚ ਕੋਈ ਇਲੀਗਲ ਜਿਹੜਾ ਹੈਗਾ ਧੰਦਾ ਚੱਲਦਾ ਹੈਗਾ ਦੇਹ ਵਪਾਰ ਦਾ। ਉਹਦੇ ਸੰਬੰਧੀ ਅਸੀਂ ਉਹਨਾਂ ਦਾ ਬਿਆਨ ਦਰਜ ਕਰ ਲਿਆ ਜੀ। ਬਿਆਨ ਮੁਤਾਬਕ ਜਿਹੜਾ ਹੋਟਲ ਮਾਲਕ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾ ਰਿਹਾ ਜੀ।
ਕੋਈ ਇੱਥੋਂ ਅ, ਬੰਦੇ ਵੀ ਫੜੇ ਗਏ ਕੁਝ?
ਬੰਦੇ ਉਹ ਜੀ ਅਸੀਂ ਅਜੇ ਸਰਚ ਕਰਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਇਹਦੇ ਵਿੱਚ ਜੋ ਵੀ ਸਾਡੀ ਰਿਕਵਰੀ ਹੋਊਗੀ, ਜੋ ਵੀ ਬੰਦਾ ਇਹ 'ਤੇ ਮਿਲਦਾ ਉਹਦੇ ਖਿਲਾਫ ਜੋ ਵੀ ਕੋਈ ਇਲੀਗਲ ਐਕਟੀਵਿਟੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਏਗੀ ਜੀ।
ਕਿਹੜੀ ਕਿਹੜੀ ਤਰ੍ਹਾਂ ਵਰਤੀਆਂ ਗਈਆਂ?
ਇਹਦੇ ਵਿੱਚ ਜੀ ਅਸੀਂ ਹੁਣ ਫਿਲਹਾਲ ਜਿਹੜਾ ਧਾਰਾ ਤਿੰਨ ਇਲੀਗਲ ਟ੍ਰੈਫਿਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਦੇ ਰਹੇ ਹਾਂ ਜੀ,
ਹੂੰ
ਧਾਰਾ ਤਿੰਨ ਦਾ ਜੀ।
ਇਹ ਕਿਹਦੇ ਬਿਆਨ ਤੇ ਦੇ ਰਹੇ?
ਇਹ ਬਿਆਨ ਹਰਜਿੰਦਰ ਸਿੰਘ ਜੀ ਦੇ ਬਿਆਨਾਂ ਤੇ ਦੇ ਰਹੇ ਹਾਂ ਜੀ।
ਕੁਝ ਲੋਕ ਜਿਹੜੇ ਅੰਦਰ ਬੈਠੇ ਨੇ, ਕਾਫੀ ਸਵੇਰ ਤੋਂ ਹੀ ਅੰਦਰ ਬੈਠੇ ਨੇ, ਮਤਲਬ ਮੀਡੀਆ ਨੇ ਵੀ ਦੇਖੇ ਨੇ, ਤੇ ਉਹ ਕੌਣ ਨੇ?
ਨਹੀਂ ਜੀ, ਉਹ ਜੀ ਅਸੀਂ ਠੀਕ ਹੈ ਜੀ ਅੰਦਰ ਸਰਚ ਕਰ ਲੈਂਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਅਸੀਂ ਪਾਇਆ ਜਾਂਦਾ ਹੈ ਜੀ, ਜੋ ਵੀ ਇਹਦੇ ਵਿੱਚ ਕੋ ਕੌਣ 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 ਹੈਗੇ ਵਿਅਕਤੀ ਹੈਗੇ ਨੇ, ਉਹਨਾਂ ਦੀ ਜੇ ਅਗਰ ਜੇ ਕੋਈ ਵੀ ਜ਼ੁਲਮ ਦੇ ਵਿੱਚ ਕਿਸੇ ਦੀ ਕੋਈ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ।
ਜੋ ਹਰਜਿੰਦਰ ਸਿੰਘ ਨੇ ਇਲਜ਼ਾਮ ਲਾਇਆ, ਉਹ ਕਿੰਨੇ ਕੁ ਹੱਦ ਤੱਕ ਠੀਕ ਨੇ ਜੀ?
ਉਹਦਾ ਜੀ ਤਫਤੀਸ਼ ਦੌਰਾਨ ਪਤਾ ਲੱਗੇਗਾ ਜੀ ਕਿੰਨੇ ਕਿ ਉਹਦੇ ਵਿੱਚ ਕਿੰਨੇ ਕੁ ਠੀਕ ਨੇ ਤੇ ਉਹਦੇ ਮੁਤਾਬਕ ਅਗਲੀ ਕਾਨੂੰਨੀ ਜੇ ਉਹ ਤੋਂ ਵੱਧ ਵੀ ਜੇ ਕੁਝ ਹੈਗਾ ਤਾਂ ਉਹ ਵੀ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ ਜੀ।
ਜੀ, ਸਵੇਰ ਦਾ ਪੁਲਿਸ ਪ੍ਰਸ਼ਾਸਨ ਇੱਥੇ ਹੀ ਸੀਗਾ ਜੀ, ਹੁਣ ਤੇ ਕੀ ਕਾਰਵਾਈ ਹੋਈ ਸੀ ਸਰ?
ਜੀ ਹੁਣ ਜੋ ਬਿਆਨ ਹੁਣ ਦਰਜ ਕਰਾਇਆ ਜੀ, ਜੋ ਮਦਈ ਨੇ ਬਿਆਨ ਦਰਜ ਕਰਾਇਆ, ਉਸ ਤੋਂ ਬਾਅਦ ਹੁਣ ਅਸੀਂ ਅਗਲੀ ਜਿਹੜਾ ਪੁਲਿਸ ਦੀ ਪ੍ਰੋਸੀਡਿੰਗ ਸ਼ੁਰੂ ਕਰ ਰਹੇ ਹਾਂ ਜੀ।
ਜੀ ਜੀ
ਪਤਾ ਲੱਗਿਆ ਕੋਈ ਸਕੂਲੀ ਬੱਚੇ ਵੀ ਹੈਗੇ ਵਿੱਚ ਅੰਦਰ?
ਉਹ ਤਾਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਜੋ ਵੀ ਜਿਹੜੇ ਸਰਚ ਦੇ ਦੌਰਾਨ ਜੋ ਵੀ ਸਾਨੂੰ ਕੋਈ ਪਾਇਆ ਜਾਂਦਾ ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸ਼ੇਅਰ ਕਰ ਲਿਆ ਜਾਏਗਾ ਜੀ।
ਕੋਈ ਸਰਪੰਚ ਵੀ ਹੈ?
ਇਹ ਜੋ ਰੁਤਬਾ ਹੋਟਲ ਆ ਸਰ,
ਵੀਰ ਜੀ, ਉਹ ਤੁਹਾਨੂੰ ਜਾਂ ਤਾਂ ਤੁਹਾਨੂੰ ਪਤਾ ਤੇ ਤੁਸੀਂ ਮੈਨੂੰ ਨਾਂ ਲਿਖਾ ਦਿਓ ਵੀ ਫਲਾਣੇ ਫਲਾਣੇ ਬੰਦੇ ਅੰਦਰ ਹੈਗੇ ਆ, ਤਾਂ ਆਪਾਂ ਲਿਖ ਲੈਂਦੇ ਹਾਂ ਜੀ। ਉਹਨਾਂ ਦਾ ਨਾਂ ਵੀ ਇਹਦੇ ਪਰਚੇ ਦੇ ਵਿੱਚ ਪਹਿਲਾਂ ਹੀ ਲਿਖਾ ਦਿਓ।
ਸਰ ਇਹ ਜੋ ਰੁਤਬਾ ਹੋਟਲ ਆ, ਇਹ ਕਦੋਂ ਦਾ ਬਣਿਆ ਹੋਇਆ ਜੀ ਇੱਥੇ?
ਇਹ ਕਰੀਬ ਮਾਰਚ ਦਾ ਕਹਿੰਦੇ ਜੀ, ਮਾਰਚ ਦਾ ਬਣਿਆ ਹੋਇਆ ਦੱਸਦੇ ਜੀ।
ਜੀ, ਤੇ ਇਹ ਵੀ ਕਹਿ ਰਿਹਾ ਕਿ ਜਿਹੜਾ ਇਹ ਜ- ਜਗ੍ਹਾ 'ਚ ਇੱਥੇ ਜਿਹੜੇ ਦਰਖਤ ਪੱਟ ਕੇ ਰਸਤਾ ਬਣਾਇਆ ਗਿਆ, ਕਹਿੰਦੇ ਇਹ ਵੀ ਨਹੀਂ ਬਣ ਸਕਦਾ ਸੀ ਰਸਤਾ ਜੀ।
ਉਹ ਤਾਂ ਜੀ ਹੁਣ ਇਹ ਜਿਹੜਾ ਇਹ ਜਿਹੜਾ ਸਿਵਲ ਮਹਿਕਮਾ ਹੈਗਾ ਜੀ, ਰੈਵਨਿਊ ਡਿਪਾਰਟਮੈਂਟ, ਉਹ ਦੱਸ ਸਕਦਾ ਜੀ ਇਹਦੇ ਬਾਰੇ ਜਿਹੜਾ ਹੈ ਕੀ ਉਹਨਾਂ ਦੇ ਪ੍ਰੋਟੋਕੋਲ ਹੈਗੇ ਆ।
ਜੀ। ਜੀ, ਜੇ ਦੋਸ਼ੀ ਪਾਏ ਜਾਂਦੇ ਤਾਂ ਅੱਗੇ ਕਿੱਦਾਂ ਦੀ ਕਾਰਵਾਈ ਹੋਊ ਜੀ?
ਦੋਸ਼ੀ ਪਾਏ ਜਾਂਦੇ ਤੇ ਇਹਦੀ ਅਰੈਸਟ ਹੋਏਗੀ ਜੀ, ਉਹ ਤੋਂ ਮੁਤਾਬਕ ਚਲਾਨ ਪੇਸ਼ ਕੀਤਾ ਜਾਏਗਾ ਤੇ ਕੋਰਟ ਦੇ ਜੋ ਪ- ਮੁਤਾਬਕ ਉਹਦੇ ਕਾਨੂੰਨ ਅਗਲੀ ਜੋ ਸਜ਼ਾ ਜਾਬਤਾ
ਜੀ, ਕੀ ਹੋਟਲ ਵੀ ਬੰਦ ਕੀਤਾ ਜਾ ਸਕਦਾ?
ਉਹਦੇ ਵਿੱਚ ਜੀ ਡੀਸੀ ਸਾਹਿਬ ਨੂੰ ਜੋ ਅਸੀਂ ਜੇ ਹੈਗੀ ਸਾਡੀ ਕਾਰਵਾਈ ਹੈਗੀ ਹੈ, ਉਹਦੇ ਮੁਤਾਬਕ ਅਸੀਂ ਡੀਸੀ ਸਾਹਿਬ ਨੂੰ ਰਿਪੋਰਟ ਬਣਾ ਕੇ ਭੇਜਾਂਗੇ ਜੀ, ਤੇ ਉਹ ਡੀਸੀ ਸਾਹਿਬ ਉਹਦੇ ਤੇ ਜੋ ਮੁਤਾਬਕ ਕਾਨੂੰਨ ਹੈਗਾ ਉਹ ਉਹਦੇ ਅਗਲਾ ਐਕਸ਼ਨ ਲੈਣਗੇ ਜੀ।
ਹੂੰ। ਜੀ। ਜੀ।